ਤੇਈ ਨੂੰ ਭਰੇ ਜਾਣੇ ਫਾਰਮ, ਚੋਣ ਨਿਸ਼ਾਨ ਹੱਥ ਫੜਾ ਦੇਣਗੇ। ਕੱਲ੍ਹ ਨੂੰ ਭਰੇ ਜਾਣੇ ਫਾਰਮ, ਚੋਣ ਨਿਸ਼ਾਨ ਹੱਥ ਫੜਾ ਦੇਣਗੇ। ਚੌਵੀ ਤਰੀਕ ਨੂੰ ਪੈ ਜਾਣੀਆਂ ਵੋਟਾਂ, ਲੋਕ ਬਹੁਮਤ ਨਾਲ ਜਿਤਾ।
ਇੱਕ ਗੱਲ ਦਾ ਧਿਆਨ ਰੱਖ, ਫਰਜ਼ ਆਪਣਾ ਨਿਭਾ ਦਿਓ। ਦਾਗੀ ਬੰਦਾ ਨਾ ਬਣੇ ਮੈਂਬਰ, ਚੰਗੇ ਮੈਂਬਰ ਜਿਤਾ ਦਿਓ। ਦਾਗੀ ਬੰਦਾ ਨਾ ਬਣੇ ਮੈਂਬਰ, ਚੰਗੇ ਮੈਂਬਰ ਜਿਤਾ ਦਿਓ। ਡੁੱਬ ਰਹੀ ਜੇ ਬੇੜੀ, ਮਾਰ ਝੂਟਾ ਹਿਲਾ ਦੇਣਗੇ। ਡੁੱਬ ਰਹੀ ਜੇ ਬੇੜੀ, ਮਾਰ ਝੂਟਾ ਹਿਲਾ ਦੇਣਗੇ। ਦਾਗੀ ਬੰਦੇ ਬਣ ਗਏ ਮੈਂਬਰ ਪ੍ਰਧਾਨ, ਸੁਸਾਇਟੀ ਨੂੰ ਸੇਵਾ ਤੇ ਬਿਠਾ ਦੇਣਗੇ। ਦਾਗੀ ਬੰਦੇ ਬਣ ਗਏ ਮੈਂਬਰ ਪ੍ਰਧਾਨ, ਸੁਸਾਇਟੀ ਨੂੰ ਸੇਵਾ ਤੇ ਬਿਠਾ ਦੇਣਗੇ। ਸੋ ਪਿੰਡਾਂ ਦੇ ਵਿੱਚ ਸੁਸਾਇਟੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਚੰਗੀ ਸੋਚ ਵਾਲੇ, ਕਿਸਮਤ ਵਾਲੇ ਉਹ ਲੋਕ ਹੁੰਦੇ ਆ ਜਿਹੜੇ ਪਿੰਡਾਂ ਦੇ ਵਿੱਚ ਮੈਂਬਰਾਂ ਦੀ, ਪ੍ਰਧਾਨਾਂ ਦੀ ਜਿਹੜੀ ਸਹਿਮਤੀ ਹੋ ਜਾਂਦੀ ਹੈ। ਪਰ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਰਾਜਨੀਤੀ ਜ਼ਿਆਦਾ ਹੋ ਰਹੀ ਹੈ, ਹੱਦੋਂ ਵੱਧ ਹੋ ਰਹੀ ਹੈ, ਧੜੇ ਬਣ ਰਹੇ ਹੈ। ਅੰਦਰੋਂ ਅੰਦਰ ਹੀ ਘਰੋੜ ਚੱਲਦੀ ਹੈ ਵੀ ਕਿਤੇ ਉਹ ਨਾ ਮੈਂਬਰ ਬਣ ਜੇ ਜਾਂ ਉਹ ਪ੍ਰਧਾਨ ਨਾ ਬਣ ਜੇ, ਵੀ ਮੈਂ ਬਣ ਜਾ। ਤੇ ਚੰਗੀ ਸੋਚ ਉਹੀ ਹੁੰਦੀ ਹੈ ਜਿਹੜੀ ਆਪਣੇ ਪਿੰਡ ਬਾਰੇ ਚੰਗਾ ਸੋਚਦੀ ਹੈ। ਚਾਹੇ ਤੁਹਾਨੂੰ ਕਿਸੇ ਵੀ ਖੇਤਰ ਵਿੱਚ, ਪਿੰਡ ਦੇ ਵਿੱਚ, ਚਾਹੇ ਸੁਸਾਇਟੀ ਹੈ, ਚਾਹੇ ਸਰਪੰਚੀ ਹੈ, ਸਰਪੰਚ ਬਣ ਗਏ ਜਾਂ ਪੰਚ ਬਣ ਗਏ ਜਾਂ ਮੈਂਬਰ ਬਣ ਗਏ, ਤਾਂ ਆਪਣਾ ਤੁਸੀਂ ਫਰਜ਼ ਨਿਭਾਇਆ, ਇਮਾਨਦਾਰੀ ਨਾਲ ਕੰਮ ਕੀਤੇ, ਤੇ ਫਿਰ ਪੰਜ ਸਾਲਾਂ ਦੇ ਬਾਅਦ ਲੋਕ ਤੁਹਾਡੇ ਘਰੇ ਆਉਂਦੇ ਆ ਵੀ ਭਾਈ ਤੂੰ ਹੀ ਇੱਕ ਵਾਰ ਸੇਵਾ ਹੋਰ ਨਿਭਾ। ਤਾਂ ਇਹ ਚੰਗੀ ਸੋਚ ਹੁੰਦੀ ਹੈ। ਤਾਂ ਇਹੀ ਹਾਲ ਕਈ ਪਿੰਡਾਂ ਦੇ ਵਿੱਚ ਸੁਸਾਇਟੀਆਂ ਦਾ ਬਹੁਤ ਬੁਰਾ ਹਾਲ ਹੈ। ਲਿਹਾਜ਼ਾਂ ਪੂਰੀਆਂ ਜਾਂਦੀਆਂ ਨੇ, ਕੀ ਹੁੰਦਾ, ਰੇਹ ਚੁਕਾ ਦਿੰਦੇ ਆ, ਜੇ ਦਸ ਬੋਰੀਆਂ ਚਾਹੀਦੀਆਂ ਨੇ ਫੋਨ ਮਾਰ ਕੇ ਪੰਦਰਾਂ ਚੁਕਾ ਦਿੰਦੇ ਆ, ਰੌਲੇ ਪੈਂਦੇ ਆ, ਕਹਿਣ ਤੋਂ ਭਾਵ ਕਲੇਸ਼ ਪੈਂਦਾ। ਤਾਂ ਹੁਣ ਪੰਜ ਸਾਲ ਬਾਅਦ ਇਹ ਵੋਟਾਂ ਆਈਆਂ ਨੇ, ਸੋ ਕੱਲ੍ਹ ਨੂੰ ਫਾਰਮ ਭਰੇ ਜਾਣੇ ਆ, ਚੋਣ ਨਿਸ਼ਾਨ ਮਿਲ ਜਾਣਗੇ ਤੇ ਪਰਸੋਂ ਨੂੰ ਵੋਟਾਂ ਪੈਣਗੀਆਂ, ਸ਼ਾਮ ਤੱਕ ਰਿਜ਼ਲਟ ਆ ਜਾਊਗਾ। ਸੋ ਚੰਗੇ ਬੰਦੇ ਜਿਤਾ ਲਿਓ। ਪਿੰਡ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਦਾਗੀ ਵੀ ਹੁੰਦੇ ਆ। ਸੋ ਇਹੋ ਜਿਹੇ ਦਾਗੀ ਬੰਦਿਆਂ ਤੋਂ ਆਪਣੀ ਸੁਸਾਇਟੀ ਨੂੰ ਬਚਾਇਓ। ਤਾਂ ਇਹ ਲਾਈਨਾਂ ਜੋ ਲਿਖੀਆਂ ਨੇ, ਇਹਨਾਂ ਵੋਟਾਂ ਨੂੰ ਮੁੱਖ ਰੱਖਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਹੋਰ ਇਸੇ ਤਰ੍ਹਾਂ ਤੁਹਾਨੂੰ ਕਵਿਤਾਵਾਂ, ਵਿਅੰਗ ਜਿਹੜੇ ਮਿਲਦੇ ਰਹਿਣ। ਅਸਲ ਜੋ ਆਪਣੇ ਸਮਾਜ ਦੇ ਵਿੱਚ ਵਾਪਰ ਰਹੇ ਹੈ, ਉਸੇ ਤੇ ਅਸੀਂ ਇਹ ਲਾਈਨਾਂ, ਇਹ ਵਿਅੰਗ ਜਿਹੜੇ ਲਿਖਦੇ ਹਾਂ। ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਅਗਲੀ ਨਵੀਂ ਰਚਨਾ ਨਾਲ, ਅਗਲੇ ਕਿਸੇ ਨਵੇਂ ਵਿਅੰਗ ਨਾਲ। ਉਦੋਂ ਤੱਕ ਲਈ ਧੰਨਵਾਦ ਜੀ।